ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਇਦਾਂ ਦਾ ਸਮਾਂ ਆ ਜਾਂਦਾ ਜਿੱਥੇ ਸਾਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਕੀ ਕਰੀਏ। ਚਾਰੇ ਪਾਸਿਓਂ ਦਰਵਾਜ਼ੇ ਬੰਦ ਦਿਸਦੇ ਆ, ਕੋਈ ਰਾਹ ਨਹੀਂ ਦਿਸਦਾ, ਕੋਈ ਆਸ ਉਮੀਦ ਨਹੀਂ ਦਿਸਦੀ। ਇੰਜ ਲੱਗਦਾ ਵੀ ਜਿਵੇਂ ਪੂਰੀ ਦੁਨੀਆ ਸਾਡੇ ਖਿਲਾਫ ਹੋ ਗਈ ਹੋਵੇ। ਤੇ ਸਾਡੀ ਜ਼ਿੰਦਗੀ ਦੇ ਵਿੱਚ ਇਦਾਂ ਦਾ ਸਮਾਂ ਆ ਸਕਦਾ ਹੈ, ਕਿਉਂਕਿ ਇਹ ਹੋ ਹੀ ਨਹੀਂ ਸਕਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਹੋ ਰਿਹਾ ਹੈ ਉਹ ਸਭ ਕੁਝ ਸਾਡੇ ਮੁਤਾਬਕ ਹੋਵੇ। ਕਈ ਵਾਰ ਸਾਡੀ ਜ਼ਿੰਦਗੀ ਦੀਆਂ ਹਾਲਾਤ, ਸਥਿਤੀਆਂ ਸਾਡੇ ਤੋਂ ਉਲਟ ਹੋ ਜਾਂਦੀਆਂ ਨੇ। ਜ਼ਰੂਰੀ ਨਹੀਂ ਹਰ ਫੈਸਲਾ ਸਾਡੀ ਮਰਜ਼ੀ ਦਾ ਹੋਵੇ। ਇਹ ਵੀ ਜ਼ਰੂਰੀ ਨਹੀਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਲੋਕ ਆਉਂਦੇ ਆ ਉਹ ਸਾਡੇ ਵਰਗੇ ਹੋਣ। ਕਈ ਵਾਰ ਉਹ ਸਾਡੇ ਤੋਂ ਬਿਲਕੁਲ ਉਲਟ ਹੁੰਦੇ ਆ, ਉਹਨਾਂ ਦਾ ਸੁਭਾਅ, ਉਹਨਾਂ ਦਾ ਵਿਹਾਰ ਸਾਡੇ ਤੋਂ ਉਲਟ ਹੁੰਦਾ ਹੈ। ਖਾਸ ਕਰਕੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਪੱਕੇ ਤੌਰ ਤੇ ਕੋਈ ਇਦਾਂ ਦਾ ਰਿਸ਼ਤਾ ਨਾਤਾ ਆ ਜਾਵੇ ਜਿਹਦਾ ਸੁਭਾਅ ਵਿਹਾਰ ਸਾਡੇ ਤੋਂ ਬਿਲਕੁਲ ਉਲਟ ਹੋਵੇ, ਤਾਂ ਫਿਰ ਉਹਦੇ ਨਾਲ ਬਣ ਨਹੀਂ ਆਉਂਦੀ। ਇੱਥੇ ਵੀ ਬੰਦਾ ਬੜਾ ਪਰੇਸ਼ਾਨ ਹੋ ਜਾਂਦਾ ਹੈ। ਕਈ ਵਾਰ ਸਾਡੇ ਚੱਲਦੇ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਣਾ, ਮਤਲਬ ਕੰਮ ਧੰਦੇ ਕਾਰੋਬਾਰ ਦੇ ਵਿੱਚ ਵੀ ਜਦੋਂ ਕੋਈ ਉਥਲ ਪੁਥਲ ਮੱਚਦੀ ਹੈ ਤਾਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵੀ ਉਥਲ ਪੁਥਲ ਮੱਚ ਜਾਂਦੀ ਆ। ਸੋ ਸਾਡੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਹਾਲਾਤ ਸਥਿਤੀਆਂ ਬਣਦੇ ਰਹਿੰਦੇ ਆ, ਪਰ ਇਹਨਾਂ ਹਾਲਾਤਾਂ ਦੇ ਵਿੱਚੋਂ, ਇਹਨਾਂ ਸਥਿਤੀਆਂ ਦੇ ਵਿੱਚੋਂ ਬਾਹਰ ਕਿੰਜ ਆਉਣਾ ਹੈ? ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਦਲਿੱਦਰ ਆਇਆ, ਜੋ ਵੀ ਮੁਸੀਬਤ ਆਈ ਆ, ਉਹਦੇ ਵਿੱਚੋਂ ਆਪਾਂ ਬਾਹਰ ਕਿੰਜ ਨਿਕਲਣਾ ਹੈ, ਇਹਦੇ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕੁਝ ਨੁਕਤੇ ਸਾਂਝੇ ਕਰਨੇ ਆ, ਜਿਨ੍ਹਾਂ ਨੁਕਤਿਆਂ ਦੇ ਨਾਲ ਅਸੀਂ ਇਹਨਾਂ ਦੁੱਖ, ਰੋਗ, ਮੁਸੀਬਤਾਂ ਤੋਂ ਆਪਣਾ ਛੁਟਕਾਰਾ ਪਾ ਸਕਦੇ ਹਾਂ। ਤਾਂ ਫਿਰ ਇਹ ਨੁਕਤੇ ਕਿਹੜੇ ਆ, ਆਓ ਇਹਨਾਂ ਬਾਰੇ ਗੱਲ ਕਰਦੇ ਹਾਂ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ਾਂ ਨੇ ਸਾਡਾ ਤਨ ਅਤੇ ਮਨ, ਅਤੇ ਦੋਵਾਂ ਦਾ ਹੀ ਤੰਦਰੁਸਤ ਨਰੋਏ ਹੋਣ, ਕਿਉਂਕਿ ਜਿੰਨਾ ਹੀ ਸਾਡਾ ਮਨ ਸ਼ਾਂਤ ਰਹੇਗਾ, ਤਨ ਤੰਦਰੁਸਤ ਰਹੇਗਾ, ਉਨਾ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕਦੇ ਹਾਂ, ਆਪਣੀ ਮਰਜ਼ੀ ਦੇ ਮੁਤਾਬਕ ਕੰਮ ਧੰਦੇ ਕਰ ਸਕਦੇ ਹਾਂ। ਖਾਸ ਕਰਕੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਹਾਲਾਤ ਬਣਦੇ ਆ ਜੋ ਸਾਡੇ ਬਿਲਕੁਲ ਆ, ਉੱਥੇ ਸਾਡੇ ਮਨ ਦੀ ਸ਼ਾਂਤੀ, ਤਨ ਦੀ ਤੰਦਰੁਸਤੀ ਬਹੁਤ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣ ਤਾਂ ਅਸੀਂ ਹਰੇਕ ਹਾਲਾਤ ਸਥਿਤੀ ਦੇ ਨਾਲ ਨਜਿੱਠ ਸਕਦੇ ਹਾਂ। ਸੋ ਇਸ ਕਰਕੇ ਆਪਣੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਇਹ ਕੁਝ ਜ਼ਰੂਰੀ ਨੁਕਤੇ ਆ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦਾ ਉੱਠਣਾ। ਅੰਮ੍ਰਿਤ ਵੇਲੇ ਦਾ ਉੱਠਣਾ ਸਾਡੇ ਲਈ ਇਸ ਕਰਕੇ ਵੀ ਜ਼ਰੂਰੀ ਆ ਕਿਉਂਕਿ ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ।
ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਇਸ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮੰਨਦੇ ਆ, ਪਰਮਪਿਤਾ ਪਰਮਾਤਮਾ ਦੀ ਗੋਦ ਦਾ ਨਿੱਘ ਮੰਨਦੇ ਨੇ। ਅੰਮ੍ਰਿਤ ਵੇਲੇ ਦੀ ਤਾਕਤ, ਅੰਮ੍ਰਿਤ ਵੇਲੇ ਦੀ ਸਿਫਤ ਸਲਾਹ, ਅੰਮ੍ਰਿਤ ਵੇਲੇ ਦੀ ਵਡਿਆਈ ਜਿੰਨੀ ਕਰੀਏ ਘੱਟ ਆ। ਅੰਮ੍ਰਿਤ ਵੇਲੇ ਉੱਠਣ ਦੀਆਂ ਰਹਿਮਤਾਂ, ਬਰਕਤਾਂ, ਕਰਾਮਾਤਾਂ ਅਸੀਂ ਉੱਠ ਕੇ ਹੀ ਮਹਿਸੂਸ ਕਰ ਪਾਉਂਦੇ ਹਾਂ। ਜਦੋਂ ਆਪਾਂ ਇਸ ਵੇਲੇ ਦੇ ਵਿੱਚ ਉੱਠਦੇ ਹਾਂ ਤਾਂ ਪਤਾ ਨਹੀਂ ਕਿੰਨੀਆਂ ਰੂਹਾਂ ਪਹਿਲਾਂ ਤੋਂ ਹੀ ਭਜਨ ਬੰਦਗੀ ਕਰ ਰਹੀਆਂ ਹੁੰਦੀਆਂ ਨੇ। ਇਸ ਕਰਕੇ ਇਹ ਵੇਲਾ ਬਹੁਤ ਪਵਿੱਤਰ ਵੇਲਾ ਹੈ, ਰੂਹਾਨੀਅਤ ਦੇ ਨਾਲ ਭਰਿਆ ਵੇਲਾ ਹੈ। ਜਦੋਂ ਆਪਾਂ ਉੱਠਦੇ ਹਾਂ ਤਾਂ ਉੱਠਦਿਆਂ ਸਾਰ ਹੀ ਇਹ ਪਵਿੱਤਰ ਵੇਲੇ ਦਾ ਸਾਡੇ ਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਸਾਡਾ ਵੀ ਮਨ ਆਪਣੇ ਆਪ ਹੀ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਮਨ ਗੁਰੂ ਚਰਨਾਂ ਦੇ ਨਾਲ ਬਹੁਤ ਛੇਤੀ ਜੁੜਦਾ ਹੈ ਤੇ ਇਸ ਵੇਲੇ ਦੇ ਵਿੱਚ ਉੱਠਣ ਕਰਕੇ ਸਾਡਾ ਸਰੀਰ ਵੀ ਤੰਦਰੁਸਤ ਨਰੋਆ ਰਹਿੰਦਾ, ਕਿਉਂਕਿ ਸਵੇਰੇ ਸਵੇਰ ਬਹੁਤ ਸਾਰੀ ਦੁਨੀਆ ਸੁੱਤੀ ਪਈ ਹੁੰਦੀ ਆ। ਕਰਮਾਂ ਭਾਗਾਂ ਵਾਲੇ ਹੁੰਦੇ ਨੇ ਇਨਸਾਨ ਜਿਹੜੇ ਸਵੇਰੇ ਸਵੇਰ ਉੱਠਦੇ ਨੇ ਅਤੇ ਉਹ ਵੀ ਉੱਠਦਿਆਂ ਸਾਰ ਫਿਰ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿੰਦੇ ਆ। ਸਵੇਰੇ ਸਵੇਰ ਕੋਈ ਗੱਡੀਆਂ ਮੋਟਰਾਂ ਦਾ ਧੂੰਆਂ ਪ੍ਰਦੂਸ਼ਣ ਨਹੀਂ, ਕੋਈ ਸ਼ੋਰ ਪ੍ਰਦੂਸ਼ਣ ਨਹੀਂ ਹੁੰਦਾ। ਇਸ ਕਰਕੇ ਸਵੇਰ ਦਾ ਵਾਤਾਵਰਨ ਬੜਾ ਹੀ ਸਾਫ਼ ਸੁਥਰਾ ਹੁੰਦਾ ਹੈ। ਇਸ ਵਾਤਾਵਰਨ ਦੇ ਵਿੱਚ, ਇਸ ਵੇਲੇ ਦੇ ਵਿੱਚ ਉੱਠ ਕੇ ਜਦੋਂ ਆਪਾਂ ਸਾਹ ਲੈਂਦੇ ਹਾਂ, ਇਹਦੇ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਸੋ ਅੰਮ੍ਰਿਤ ਵੇਲਾ ਸਾਡੇ ਤਨ ਅਤੇ ਮਨ ਦੇ ਲਈ ਜ਼ਰੂਰੀ ਆ। ਤਾਂ ਪਹਿਲਾ ਕੰਮ ਅੰਮ੍ਰਿਤ ਵੇਲੇ ਉੱਠੋ, ਦੂਜਾ ਕੰਮ ਅੰਮ੍ਰਿਤ ਵੇਲਾ ਸੰਭਾਲੋ। ਤੇ ਅੰਮ੍ਰਿਤ ਵੇਲਾ ਸੰਭਾਲਣਾ ਕੀ ਹੈ ਜਿਹਦੇ ਨਾਲ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਰਹਿ ਸਕਣ? ਪਹਿਲਾਂ ਉੱਠਦਿਆਂ ਸਾਰ ਇਹਨੂੰ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ ਕਰਨਾ ਹੈ। ਪਹਿਲਾਂ ਗੁਰੂ ਦਾ ਧਿਆਨ ਕਰੋ, ਸਿਮਰਨ ਕਰੋ। ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਧਿਆਓ, ਉਹ ਨਾਮ ਜਾਪ ਕਰੋ। ਫਿਰ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨ ਦੇ ਬਹੁਤ ਫਾਇਦੇ ਆ ਸੰਗਤ ਜੀ। ਬਿਨਾਂ ਸ਼ੁਕਰਾਨੇ ਤੋਂ ਆਪਣੀ ਜ਼ਿੰਦਗੀ ਨਿਰਾਸ਼ਾ ਦੇ ਨਾਲ ਭਰ ਜਾਂਦੀ ਆ। ਵੈਸੇ ਵੀ ਮਹਾਂਪੁਰਖ ਜੀ ਕਹਿੰਦੇ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਬੇਸ਼ੁਕਰਾ ਬੰਦਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਮੰਨਿਆ ਗਿਆ ਹੈ। ਇਸ ਕਰਕੇ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਤੇ ਜਦੋਂ ਆਪਾਂ ਸ਼ੁਕਰਾਨਾ ਕਰਦੇ ਆ, ਅਸੀਂ ਇੱਕ ਰੱਜੀ ਹੋਈ ਰੂਹ ਬਣਦੇ ਆ। ਉਹ ਕਿਸ ਤਰ੍ਹਾਂ ਬਣਦੇ ਆ? ਕਿਉਂਕਿ ਜਿਵੇਂ ਜਿਵੇਂ ਅਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਤਾਂ ਸਾਨੂੰ ਪਤਾ ਲੱਗਦਾ ਵੀ ਵਾਹਿਗੁਰੂ ਜੀ ਨੇ ਸਾਨੂੰ ਵੀ ਬਹੁਤ ਕੁਝ ਦਿੱਤਾ ਹੈ। ਬਿਨਾਂ ਸ਼ੁਕਰਾਨੇ ਤੋਂ ਜ਼ਿੰਦਗੀ ਨਿਰਾਸ਼ਾ ਦੇ ਨਾਲ ਭਰਦੀ ਰਹਿੰਦੀ ਆ। ਬੰਦਾ ਮਰੂ ਮਰੂ ਦੇ ਨਾਲ ਹੀ ਭਰ ਜਾਂਦਾ ਹੈ ਕਿ ਮੇਰੇ ਕੋਲ ਆਹ ਵੀ ਨਹੀਂ ਆ, ਉਹ ਵੀ ਨਹੀਂ ਆ। ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਦਾ ਰਹਿੰਦਾ ਹੈ ਕਿ ਆਹ ਚੀਜ਼ ਦੂਜਿਆਂ ਦੇ ਕੋਲ ਆ, ਮੇਰੇ ਕੋਲ ਨਹੀਂ ਆ। ਪਰ ਜਦੋਂ ਆਪਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਬੈਠਦੇ ਹਾਂ, ਆਪਣੇ ਆਪ ਨੂੰ ਦੁਨੀਆ ਦੇ ਸਭ ਤੋਂ ਖੁਸ਼ਨਸੀਬ, ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਸਮਝਣ ਲੱਗਦੇ ਹਾਂ, ਕਿਉਂਕਿ ਉਦੋਂ ਸਮਝ ਲੱਗਦੀ ਕਿ ਵਾਹਿਗੁਰੂ ਜੀ ਨੇ ਸਾਡੇ ਤੇ ਵੀ ਬਹੁਤ ਤਰਸ ਕੀਤਾ ਹੈ। ਹੋ ਸਕਦਾ ਤੁਹਾਡੇ ਕੋਲ ਪੈਸਾ ਘੱਟ ਹੋਵੇ ਪਰ ਚੰਗੀ ਸਿਹਤ ਹੋਵੇ। ਚੰਗੀ ਸਿਹਤ ਵੀ ਕਰਮਾਂ ਵਾਲਿਆਂ, ਭਾਗਾਂ ਵਾਲਿਆਂ ਨੂੰ ਮਿਲਦੀ ਆ। ਜੇ ਸਾਡਾ ਸਰੀਰ ਤੰਦਰੁਸਤ ਆ ਤਾਂ ਤੰਦਰੁਸਤ ਸਰੀਰ ਦੇ ਨਾਲ ਮਿਹਨਤ ਕਰਕੇ ਅਸੀਂ ਪੈਸਾ ਤਾਂ ਕਮਾ ਸਕਦੇ ਹਾਂ, ਪੈਸੇ ਦੇ ਨਾਲ ਤੰਦਰੁਸਤੀ ਨਹੀਂ ਖਰੀਦੀ ਜਾਂਦੀ। ਸੋ ਇਸ ਕਰਕੇ ਜੇਕਰ ਸਰੀਰ ਤੰਦਰੁਸਤ ਨਰੋਆ ਏ, ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਸ਼ੁਕਰ ਆ। ਬਾਕੀ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਸਵੇਰ ਦੀ ਸੈਰ, ਕਸਰਤ ਅਤੇ ਆਪਣੇ ਖਾਣ ਪੀਣ ਦੀਆਂ ਆਦਤਾਂ ਦੇ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਜੇ ਸਰੀਰ ਨੂੰ ਤੰਦਰੁਸਤ ਰੱਖਣਾ ਹੈ ਤਾਂ ਫਿਰ ਜੀਭ ਦੇ ਸਵਾਦ ਵੱਲ ਨਹੀਂ ਦੇਖਣਾ। ਜੀਭ ਦਾ ਸਵਾਦ ਸਾਡੇ ਪੇਟ ਨੂੰ ਡਸਟਬਿਨ ਬਣਾ ਦਿੰਦਾ ਹੈ। ਇਸ ਲਈ ਜੋ ਵੀ ਖਾਣਾ ਹੈ ਸੋਚ ਸਮਝ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਚੰਗੀਆਂ ਚੀਜ਼ਾਂ ਖਾਓ, ਤਾਜ਼ਾ ਭੋਜਨ ਪ੍ਰਸ਼ਾਦਾ ਖਾਓ। ਬੇਹੇ ਆਟੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਪਰ ਬੇਹੀ ਰੋਟੀ ਸਾਡੇ ਸਰੀਰ ਦੇ ਲਈ ਵਰਦਾਨ ਆ। ਰਾਤ ਦੀ ਰੋਟੀ ਜਦੋਂ ਆਪਾਂ ਸਵੇਰੇ ਸਵੇਰ ਖਾਂਦੇ ਆ ਤਾਂ ਕਹਿੰਦੇ ਸਾਡੇ ਸਰੀਰ ਦੇ ਬਹੁਤ ਸਾਰੇ ਦੁੱਖ ਰੋਗ ਦੂਰ ਹੁੰਦੇ ਆ। ਸੋ ਬੇਹੀ ਰੋਟੀ ਆਪਾਂ ਖਾ ਸਕਦੇ ਆ, ਪਰ ਬੇਹਾ ਆਟਾ ਨਹੀਂ ਖਾਣਾ ਚਾਹੀਦਾ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਅੰਮ੍ਰਿਤ ਵੇਲੇ ਉੱਠੋ, ਭਜਨ ਬੰਦਗੀ ਕਰੋ, ਗੁਰੂ ਦਾ ਗਿਆਨ ਅਤੇ ਧਿਆਨ ਹਾਸਲ ਕਰੋ। ਸਵੇਰੇ ਸਵੇਰ ਦਾ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਆ। ਸਵੇਰੇ ਸਵੇਰ ਜਦੋਂ ਉੱਠ ਕੇ ਇਸ਼ਨਾਨ ਕਰਦੇ ਆ ਤਾਂ ਸਰੀਰ ਦੀ ਸਾਰੀ ਸੁਸਤੀ ਲਹਿ ਜਾਂਦੀ ਆ, ਸਰੀਰ ਸਾਡਾ ਚੁਸਤੀ ਫੁਰਤੀ ਦੇ ਵਿੱਚ ਆ ਜਾਂਦਾ ਹੈ। ਬਾਕੀ ਸਰੀਰ ਜਿੰਨਾ ਹੀ ਸਾਫ਼ ਸੁਥਰਾ ਰਹੇਗਾ, ਸਾਡਾ ਘਰ, ਸਾਡਾ ਆਲਾ ਦੁਆਲਾ ਜਿੰਨਾ ਸਾਫ਼ ਸੁਥਰਾ ਰਹੇਗਾ, ਉਨੇ ਹੀ ਅਸੀਂ ਤੰਦਰੁਸਤ ਹੋਵਾਂਗੇ। ਸੋ ਆਪਣੇ ਸਰੀਰ ਦੀ ਸਾਫ਼ ਸਫਾਈ ਕਰੋ, ਸਵੇਰੇ ਉੱਠ ਕੇ ਆਪਣੇ ਘਰ ਦੀ ਸਾਫ਼ ਸਫਾਈ ਕਰੋ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ, ਤਾਂ ਬਰਕਤਾਂ ਰਹਿਮਤਾਂ ਆਪਣੇ ਆਪ ਹੀ ਧਰਤੀ ਵਿੱਚ ਚੱਲ ਕੇ ਆਉਣਗੀਆਂ। ਇਸ਼ਨਾਨ ਕਰਕੇ ਗੁਰੂ ਦਾ ਗਿਆਨ ਜ਼ਰੂਰ ਹਾਸਲ ਕਰਨਾ, ਭਾਵ ਕਿ ਗੁਰਬਾਣੀ ਦਾ ਪਾਠ ਕਰਨਾ। ਸੰਗਤ ਜੀ, ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਗੁਰਬਾਣੀ ਦੇ ਪਾਠ ਕਰਨ ਦੇ ਨਾਲ ਸਾਡਾ ਮਨ ਬਹੁਤ ਛੇਤੀ ਮਜ਼ਬੂਤ ਹੁੰਦਾ ਹੈ। ਅਸੀਂ ਅੰਦਰੋਂ ਹੀ ਆਪਣੇ ਆਪ ਨੂੰ ਬੜਾ ਤਾਕਤਵਰ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਅੰਦਰ ਦਾ ਕਾਹਲਾਪਣ ਦੂਰ ਹੁੰਦਾ ਹੈ, ਸਾਡਾ ਮਨ ਸਹਿਜ ਦੇ ਵਿੱਚ ਆ ਜਾਂਦਾ ਹੈ। ਸੋ ਇਸ ਕਰਕੇ ਸਵੇਰੇ ਸਵੇਰ ਉੱਠ ਕੇ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਸਾਰਾ ਦਿਨ ਹੀ ਮਨ ਬੜਾ ਸੋਹਣਾ ਲੰਘਦਾ ਹੈ। ਜੇਕਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਇੱਕ ਵਾਰ ਤੁਸੀਂ ਆਪਣੇ ਆਪ ਦੇ ਉੱਤੇ ਬੈਨ ਲਗਾ ਲਓ, ਆਪਣੇ ਆਪ ਨੂੰ 11 ਦਿਨ ਦਾ ਬੈਨ ਦੇ ਦਿਓ, 21 ਦਿਨ ਦਾ ਬੈਨ ਦੇ ਦਿਓ, 40 ਦਿਨ ਦਾ ਬੈਨ ਦੇ ਦਿਓ, ਭਾਵ ਕਿ ਸੁੱਖ ਕੇ ਸੁੱਖ ਲਓ ਕਿ ਮੈਂ ਇੰਨੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਇੰਨੇ ਦਿਨ ਉੱਠ ਕੇ ਮੈਂ ਸੈਰ ਕਰਨੀ ਹੈ, ਕਸਰਤ ਕਰਨੀ ਆ। ਤੁਸੀਂ ਜਦੋਂ ਆਪਣੇ ਆਪ ਦੇ ਉੱਤੇ ਬੈਨ ਲਗਾ ਕੇ ਇਹ ਕੰਮ ਕਰੋਗੇ ਤਾਂ ਫਿਰ ਨਾਗਾ ਨਹੀਂ ਪਾਓਗੇ। ਕਿਉਂਕਿ ਜਿਵੇਂ ਆਪਾਂ ਪਹਿਲਾਂ ਜਿਵੇਂ ਕਈ ਲੋਕ ਸੁੱਖ ਕੇ ਸੇਵਾ ਕਰਦੇ ਆ, ਸੁੱਖ ਕੇ ਪਾਠ ਕਰਦੇ, ਉਹ ਆਪਣੇ ਆਪ ਦੇ ਉੱਤੇ ਬੈਣ ਹੀ ਲਗਾ ਰਹੇ ਹੁੰਦੇ ਆ।
ਇਹ ਵਧੀਆ ਤਰੀਕਾ ਹੈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦਾ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਚੰਗੇ ਪਾਸੇ ਲੱਗਦੇ ਹਾਂ ਤਾਂ ਕਲਯੁਗ ਕਈ ਰੂਪ ਧਾਰ ਕੇ ਸਾਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ ਹੈ, ਸਾਨੂੰ ਛੇਤੀ ਕੀਤੇ ਚੰਗੇ ਪਾਸੇ ਨਹੀਂ ਲੱਗਣ ਦਿੰਦਾ। ਜਦੋਂ ਗੁਰਬਾਣੀ ਦਾ ਪਾਠ ਕਰਨ ਬੈਠੋਗੇ, ਤੁਹਾਨੂੰ ਕੋਈ ਨਾ ਕੋਈ ਫਿਲਮ, ਨਾਟਕ ਯਾਦ ਆਵੇਗਾ। ਤੁਹਾਡੇ ਮਨ ਦੇ ਵਿੱਚ ਆਉਣਾ ਵੀ ਮੈਂ ਕਿਸੇ ਨਾ ਕਿਸੇ ਨੂੰ ਫੋਨ ਲਾ ਲਵਾਂ, ਉਹਦੇ ਨਾਲ ਗੱਲਬਾਤ ਕਰਾਂ। ਘੰਟਿਆਂ ਬੱਧੀ ਅਸੀਂ ਫੋਨ ਤੇ ਗੱਲਾਂ ਬਾਤਾਂ ਕਰ ਲੈਂਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰ ਲੈਂਦੇ ਹਾਂ, ਪਰ ਗੁਰਬਾਣੀ ਦਾ ਪਾਠ ਕਰਨ ਵੇਲੇ ਉਬਾਸੀਆਂ ਆਉਂਦੀਆਂ, ਨੀਂਦ ਆਉਂਦੀਆਂ। ਇਹ ਕਿਉਂ ਹੁੰਦਾ? ਇਹ ਕਲਯੁਗ ਦੇ ਪ੍ਰਭਾਵ ਕਰਕੇ ਹੀ ਹੁੰਦਾ, ਕਿਉਂਕਿ ਕਲਯੁਗ ਸਾਨੂੰ ਚੰਗੇ ਪਾਸੇ ਨਹੀਂ ਲੱਗਣ ਦਿੰਦਾ। ਸੋ ਕਲਯੁਗ ਦੇ ਪ੍ਰਭਾਵ ਤੋਂ ਬਚਣ ਦੇ ਲਈ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਆ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਣੇ ਆਪ ਦੇ ਉੱਤੇ ਬੈਣ ਲਗਾ ਲਓ ਕਿ ਮਹਾਰਾਜ ਸੱਚਾ ਪਾਤਸ਼ਾਹ, ਹੁਣ ਮੈਂ ਲਗਾਤਾਰ 21 ਦਿਨ, 40 ਦਿਨ ਅੰਮ੍ਰਿਤ ਵੇਲੇ ਉੱਠਾਂਗਾ, ਉੱਠ ਕੇ ਭਜਨ ਬੰਦਗੀ ਕਰਾਂਗਾ, ਪਾਠ ਕਰਾਂਗਾ, ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗਾ। ਜਦੋਂ ਇੰਜ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋਗੇ, ਆਪਣੇ ਉੱਤੇ ਬੈਣ ਲਗਾਓਗੇ ਅਤੇ ਗੁਰੂ ਅੱਗੇ ਅਰਜ਼ੀ ਲਾਓਗੇ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਨੇਮ ਮੇਰਾ ਤੁਸੀਂ ਹੀ ਨਿਭਾਉਣਾ ਹੈ, ਤੁਸੀਂ ਤਾਕਤ ਦੇਣੀ ਹੈ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਸਹਾਇਤਾ ਕਰਦੇ ਆ। ਬਾਕੀ ਅੰਮ੍ਰਿਤ ਵੇਲੇ ਉੱਠਣ ਦੇ ਲਈ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਕੇ, ਭਾਵੇਂ ਤੁਸੀਂ ਜਿਹੜਾ ਮਰਜ਼ੀ ਪਾਠ ਕਰ ਲਓ, ਉਹਦਾ ਰਹਿਤ ਮਰਿਆਦਾ ਦੇ ਅਨੁਸਾਰ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਸੋਹਿਲਾ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹ ਸਕਦੇ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਗੁਰਮੰਤਰ ਕਰ ਲਓ, ਜਿਵੇਂ ਤਿਵੇਂ ਬਸ ਗੁਰੂ ਨੂੰ ਯਾਦ ਕਰਨਾ ਹੈ। ਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਸੌਂ ਜਾਣਾ ਹੈ। ਸਵੇਰੇ ਸਵੇਰ ਗੁਰੂ ਸਾਹਿਬ ਜੀ ਨੂੰ ਯਾਦ ਕਰਦਿਆਂ ਕਰਦਿਆਂ ਹੀ ਉੱਠੋਗੇ ਅਤੇ ਆਪਣੇ ਆਪ ਹੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇਗੀ, ਚੁਸਤੀ ਫੁਰਤੀ ਦੇ ਨਾਲ ਉੱਠ ਪਾਓਗੇ। ਬਸ ਸਾਡਾ ਮਨ ਇੱਕ ਵਾਰ ਗੁਰੂ ਵਾਲੇ ਪਾਸੇ ਹੋ ਜਾਵੇ, ਸਾਡੇ ਵੱਲੋਂ ਸਿਰਫ ਇੱਕ ਕਦਮ ਚੁੱਕਣ ਦੀ ਲੋੜ ਆ, ਬਾਕੀ ਦੇ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਗੁਰੂ ਸਾਹਿਬ ਜੀ ਨੇ ਸਾਡੀ ਬਾਂਹ ਫੜ ਲੈਣੀ ਆ। ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲੇ ਪੱਕਾ ਕਰੋ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰੋ। ਗੁਰੂ ਸਾਹਿਬ ਜੀ ਦੀਆਂ ਰਹਿਮਤਾਂ, ਬਰਕਤਾਂ, ਕਰਾਮਾਤਾਂ ਸੰਭਾਲਿਆ ਨਹੀਂ, ਸੰਭਾਲੀਆਂ ਨਹੀਂ ਜਾਣਗੀਆਂ। ਸਾਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਨੂੰ ਕਿਹਾ ਹੈ, ਭਜਨ ਬੰਦਗੀ ਕਰਨ ਨੂੰ ਕਿਹਾ ਹੈ, ਹਰ ਸਾਹ ਦੇ ਨਾਲ ਗੁਰੂ ਨੂੰ ਯਾਦ ਕਰਨਾ ਹੈ।